ਤਕਰੀਆਂ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਨੌਜਵਾਨ ਮੁੰਡਿਆਂ ਨੂੰ ਮੂਲ ਕੋਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ ਤਾਂ ਦਾਸ ਦੀ ਹੈ ਕਿ ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਜੱਗ ਦੇ ਉੱਤੇ ਅਜਿਹਾ ਕਹਿਰ ਮਚਾਇਆ ਹੈ ਕਿ ਲੋਕਾਂ ਦਾ ਜਿਉਣਾ ਵੀ ਮੁਹਾਲ ਕਰ ਦਿੱਤਾ ਦਾਸ ਦੀ ਹੈ ਕਿ ਆਏ ਦਿਨ ਲੁੱਟਾਂ ਖਵਾਹ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਲੁਟੇਰਿਆਂ ਦੇ ਵੱਲੋਂ ਹੁਣ ਤਾਂ ਰੇੜੀ ਫੜੀ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਬੀਤੇ ਦਿਨੀ ਮੂੰਗਫਲੀ ਵੇਚਣ ਵਾਲਿਆਂ ਨੂੰ ਮੁੰਡਿਆਂ ਨੇ ਨਿਸ਼ਾਨਾ ਬਣਾਇਆ ਸੀ ਤੇ ਉਸਦੇ ਪੈਸੇ ਤੇ ਮੋਬਾਈਲ ਖੋ ਕੇ ਫਰਾਰ ਹੋ ਗਏ ਸਨ ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਡੀਐਸਪੀ ਸਿਟੀ 2 ਨੇ ਇਸ ਸਬੰਧੀ ਜਾਣਕਾਰੀ ਸਾਂਝੀ ਕੀਤੀ ਹੈ ਇੱਕ ਸਾਨੂੰ ਥਾਣਾ ਥਰਮਲ ਵਿਖੇ ਇਤਲਾਹ ਮਿਲੀ ਸੀ ਜਿੱਥੇ ਕੰਪਲੇਨੈਂਟ ਮੰਗਲ ਸਿੰਘ ਸੀਗਾ ਜੋ ਕਿ ਇੱਕ ਝੁੱਗੀ ਹੈ ਉਹਦੇ ਵਿੱਚ ਉਹ ਮੂਫਲੀਆਂ ਤੇ ਆਪਣਾ ਹੋਰ ਰਿਓੜੀਆਂ ਵਗੈਰਾ ਇਦਾਂ ਦੀਆਂ ਚੀਜ਼ਾਂ ਵੇਚਦਾ ਸੀਗਾ ਜਿਸ ਨੇ ਸਾਨੂੰ ਇਤਲਾਹ ਦਿੱਤੀ ਕਿ ਉਹ ਰਾਤ ਨੂੰ ਆਪਣੇ ਉਸ ਵੇਲੇ ਝੁੱਗੀ ਦੇ ਵਿੱਚ ਸੀਗਾ ਤਾਂ ਕੁਝ ਅਣਪਛਾਤੇ ਨੌਜਵਾਨ ਆਏ ਉਹਨਾਂ ਨੇ ਉਸ ਨੂੰ ਉਠਾਇਆ ਤੇ ਇੱਕ ਮੂਫਲੀ ਖਰੀਦਣ ਦੇ ਬਹਾਨੇ ਉਸ ਤੋਂ ਬਾਅਦ ਉਸਨੇ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸਦੇ ਕੋਲੋਂ ਪੈਸੇ ਵੀ ਖੋ ਕੇ ਲੈ ਗਏ ਤੇ ਹੋਰ ਵੀ ਕੋਈ ਜਿਹੜੇ ਕਾਗਜ਼ ਸੀਗੇ ਉਹ ਵੀ ਖੋ ਕੇ ਲੈ ਗਏ ਸੀ ਉਸ ਵਕਤ ਉਸਨੇ ਸਾਨੂੰ ਜਿੱਦਾਂ ਕੰਪਲੇਂਟ ਬਾਰੇ ਦੱਸਿਆ ਗਿਆ ਸੀ ਉਸ ਨੂੰ ਕਾਰ ਦਾ ਨੰਬਰ ਉਹ ਪੂਰਾ ਨਹੀਂ ਪੜ ਪਾਇਆ ਸੀ ਉਸਨੇ ਸਾਨੂੰ ਜਿਹੜਾ ਨੰਬਰ ਦੱਸਿਆ ਸੀ ਜਿਸ ਤੇ ਅਸੀਂ ਇਨਫੋਰਮੇਸ਼ਨ ਮਿਲਦੇ ਅਸੀਂ ਤੁਰੰਤ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਮਕਦਮਾ ਦਰਜ ਕਰਨ ਤੋਂ ਪ੍ਰੰਤ ਅਸੀਂ ਇਸ ਤੇ ਵੱਖ-ਵੱਖ ਟੀਮਾਂ ਬਣਾਈਆਂ ਜਿੱਦਾਂ ਕਿ ਆਪਣੇ ਸਬ ਇਨਸਪੈਕਟਰ ਗੁਰਦਰਸ਼ਨ ਸਿੰਘ ਹੈ ਇਹਨਾਂ ਦੇ ਸੁਪਰਵੀਜ਼ਨ ਹੇਠ ਇੱਕ ਟੀਮ ਬਣੀ ਇਨਸਪੈਕਟਰ ਕੁਲਦੀਪ ਸੀਆਈ ਇਨਚਾਰਜ ਹੋਣਾਂ ਦੀ ਟੀਮ ਬਣੀ ਤੇ ਇਹ ਟੀਮਾਂ ਦੋਨੋਂ ਟੀਮਾਂ ਨੇ ਵਧੀਆ ਕੰਮ ਕੀਤਾ ਤੇ ਬੜਾ ਟੈਕਨੀਕਲ ਤਰੀਕੇ ਨਾਲ ਅਸੀਂ ਇਸ ਕੇਸ ਨੂੰ ਹੈਂਡਲ ਕੀਤਾ ਤੇ ਜਦੋਂ ਅਲਟੀਮੇਟਲੀ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਸਾਡੀਆਂ ਜਿਹੜੀਆਂ ਟੀਮਾਂ ਨੇ ਇਹਨਾਂ ਨੇ ਜਿਹੜੇ ਉਹ ਦੋਸ਼ੀ ਆਈਡੈਂਟੀਫਾਈ ਵੀ ਕਰ ਲਏ ਤੇ ਜਿਹੜੇ ਹੁਣੇ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਪੰਜੇ ਦੋਸ਼ੀ ਇਹਨਾਂ ਦੇ ਸੁਖਦੀਪ ਸਿੰਘ ਉਰਫ ਸੰਦੀਪ ਹੈਗਾ ਜੀ ਲਖਵਿੰਦਰ ਸਿੰਘ ਉਰਫ ਲੱਖੀ ਜੀ ਸੁਖਮੰਦਰ ਪੁੱਤਰ ਲਖਵੀਰ ਸਿੰਘ ਜੀ ਅਜੇ ਕੁਮਾਰ ਪੁੱਤਰ ਬੁੱਧ ਸਿੰਘ ਅਤੇ ਲਵਦੀਪ ਸਿੰਘ ਪੁੱਤਰ ਲਸ਼ਵੰਤ ਸਿੰਘ ਹੈ ਜੀ ਸਰ ਕੀ ਕੰਮ ਕੀ ਕਰਦੇ ਆ ਇਹ ਜਿਹੜੀ ਮੁੱਢਲੀ ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ ਇਹਨਾਂ ਦੇ ਵਿੱਚੋਂ ਕੁਝ ਜਾਣੇ ਜਿਹੜੇ ਹੈਗੇ ਉਹ ਕੋਈ ਜਮਟ ਵਗੈਰਾ ਦਾ ਕੰਮ ਕਰਦੇ ਆ ਤੇ ਇਹ ਹਜੇ ਪ੍ਰੀਲੀਮਿਨਰੀ ਤੌਰ ਤੇ ਵੀ ਪਤਾ ਲੱਗਿਆ ਹੈਗਾ ਕਿਉਂ ਇੱਕ ਅੱਧਾ ਜਣਾ ਇਹਨਾਂ ਚੋਂ ਕੋਈ ਬੈਂਕ ਦਾ ਲੋਨ ਵਗੈਰਾ ਵੀ ਕਰਦਾ ਸੀ ਕਿਉਂਕਿ ਜਦੋਂ ਅਸੀਂ ਇਸ ਮੁਕਦਮੇ ਨੂੰ ਟੈਕਨੀਕਲ ਤਰੀਕੇ ਨਾਲ ਅਸੀਂ ਅੱਗੇ ਵਧੇ ਸੀਗੇ ਤਾਂ ਜਿਹੜਾ ਮੋਬਾਈਲ ਕੋਈ ਖੋਹ ਵਗੈਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੁਝ ਇਹਨਾਂ ਨੇ ਕਿਸੇ ਖਾਤੇ ਦੇ ਵਿੱਚ ਪੈਸੇ ਟਰਾਂਸਫਰ ਕੀਤੇ ਸੀਗੇ ਤੇ ਉਹ ਆਊਟ ਆਫ ਸਟੇਟ ਦਾ ਕੋਈ ਖਾਤਾ ਸਾਨੂੰ ਇਦਾਂ ਦਾ ਕੋਈ ਜਾਣਕਾਰੀ ਮਿਲੀ ਸੀਗੀ ਤਾਂ ਉਹ ਸਾਨੂੰ ਇਹ ਸ਼ੱਕ ਹੈਗਾ ਕਿ ਜਿਹੜਾ ਉਹ ਜਿਹੜਾ ਬੈਂਕ ਦਾ ਹੈਗਾ ਇਹ ਉਦਾਂ ਹੀ ਕੰਮ ਹੋ ਸਕਦਾ ਤਾਂ ਜਿਸ ਤੇ ਸਾਰਾ ਅਸੀਂ ਇਹ ਹਰੇਕ ਤਰੀਕੇ ਨਾਲ ਇਸ ਤੇ ਕਾਰਵਾਈ ਕਰਦੇ ਹੋਏ ਤੇ ਜਿਹੜੇ ਪੰਜੇ ਦੋਸ਼ੀ ਅਸੀਂ ਇਹ ਗ੍ਰਿਫਤਾਰ ਕਰ ਲਏ ਨੇ ਜੀ ਤੇ ਜਿਹੜੀ ਇਸ ਵਾਰਦਾਤ ਵਿੱਚ ਵਰਤੀ ਹੋਈ ਕਾਰ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਈ ਹਾਂਜੀ ਜਿਹੜੋ ਹੁਣ ਹਜੇ ਸਾਨੂੰ ਇਹਨਾਂ ਤੋਂ ਹਜੇ ਚਾਰ ਕੁਝ ਮੋਬਾਈਲ ਸਾਨੂੰ ਬਰਾਮਦ ਹੋਈ ਨੇ ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾਵਾਂ ਤੋਂ ਖੋਹ ਕੀਤੇ ਨੇ ਤੇ ਜਿਹੜੀ ਇਹ ਮੁੱਢਲੇ ਤੌਰ ਤੇ ਸਾਨੂੰ ਹਜੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਤੀ ਸਾਹਮਣੇ ਆਈ ਹੈਗੀ ਆ ਇਹ ਇਸੇ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇਹਨਾਂ ਦਾ ਮਾਡਰ ਸਪ੍ਰਿੰਡੀ ਵੀ ਇਹੀ ਸੀਗਾ ਕਿ ਇਹ ਰਾਤ ਰਾਤ ਵੇਲੇ ਜਾਂ अर्ਲੀ ਮਾਰਨਿੰਗ ਇਹ ਕੀ ਕਰਦੇ ਹੁੰਦੇ ਸੀ ਜਿੱਦਾਂ ਕੋਈ ਸਬਜ਼ੀ ਵਾਲੇ ਹੈਗੇ ਨੇ ਜਾਂ ਕੋਈ ਹੋਰ ਮੰਡੀ ਜਾ ਰਿਹਾ ਹੈਗਾ ਉਹਨਾਂ ਨੂੰ ਇਹ ਜਨਰਲੀ ਟਾਰਗੇਟ ਕਰਦੇ ਸੀਗੇ ਤਾਂ ਮੁੱਢਲੇ ਤੌਰ ਤੇ ਇਹਨਾਂ ਨੇ ਮੰਨਿਆ ਹੈਗਾ ਵੀ ਇਹਨਾਂ ਨੇ ਗੋਨਿਆਣਾ ਦੇ ਏਰੀਆ ਦੇ ਵਿੱਚ ਹੋ ਗਿਆ ਥਾਣਾ ਥਰਮਲ ਦੇ ਏਰੀਆ ਦੇ ਵਿੱਚ ਹੋ ਗਿਆ ਤੇ ਉਧਰ ਰਾਮਪੁਰੇ ਦੇ ਏਰੀਆ ਦੇ ਵਿੱਚ ਵੀ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਇਸ ਦੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਜੀ ਜਦੋਂ ਇਹ ਸਾਡੀ ਇਹ ਤਫਤੀਸ਼ ਮੁਕੰਮਲ ਹੋ ਜਾਂਦੀ ਹੈ ਅਸੀਂ ਨਾਲ ਦੇ ਨਾਲ ਜਿਹੜੇ ਸਬੰਧਤ ਥਾਣੇ ਹੈਗੇ ਨੇ ਉੱਥੇ ਵੀ ਅਸੀਂ ਉਹਨਾਂ ਨੂੰ ਇਨਟੀਮੀਟ ਕਰ ਦਿੱਤਾ ਹੈਗਾ ਤਾਂ ਜੋ ਵੀ ਆਪਣੀ ਅਗਲੀ ਕਾਰਵਾਈ ਵਾਲੇ ਇਸ ਲਈ ਆਸ ਤੋਂ ਮੁਫੜੀ ਵੀ ਲੈ ਕੇ ਜਿਸ ਨੇ ਹਾਂਜੀ ਹਾਂਜੀ ਉੱਥੋਂ ਕੋਈ ਸਮਾਨ ਲੈ ਗਏ ਸੀਗੇ ਜੀ ਉਹਦੇ ਕੁਝ ਪੈਸੇ ਲੈ ਗਏ ਸੀ ਕੁਝ ਹੋਰ ਇਦਾਂ ਦਾ ਸਮਾਨ ਸੀਗਾ ਜੀ ਜਿਹੜਾ ਉੱਥੋਂ ਉਹਨਾਂ ਦੀ ਕੁੱਟਮਾਰ ਕਰਕੇ ਉਹ ਕੋ ਕਰਕੇ ਲੈ ਗਏ ਸੀਗੇ ਹੁਣ ਅਸੀਂ ਇਹਨਾਂ ਦੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਅਸੀਂ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ ਤਾਂ ਹੋਰ ਵੀ ਜੇ ਕੋਈ ਇਹਨਾਂ ਕੋਈ ਉਸ ਸਮੇਂ ਕੋਈ ਹਥਿਆਰ ਯੂਜ਼ ਕੀਤਾ ਸੀ ਜਾਂ ਹੋਰ ਚੀਜ਼ਾਂ ਸੀ ਅਸੀਂ ਉਹ ਵੀ ਰਿਕਵਰ ਕਰਾਂਗੇ ਮੁਫੜੀ ਚੋਰੀ ਕੀਤੀ ਆ ਇਹਨੇ ਸੀ ਹਾਂਜੀ ਜੋ ਐਸ ਪਰ ਇਨੀਸ਼ੀਅਲੀ ਕੰਪਲੇਨੈਂਟ ਦੱਸਣ ਮੁਤਾਬਕ ਤੇਹੀ ਸੀ ਕਿ ਐਕਚੁਅਲੀ ਉਹ ਆਏ ਉਹਨਾਂ ਨੇ ਕਿਹਾ ਜੀ ਤੁਹਾਨੂੰ ਮੁਫਲੀ ਲੈਣੀ ਆ ਰਿਓੜੀਆਂ ਲੈਣੀਆਂ ਹੋਰ ਲਾਈਆਂ ਜਦੋਂ ਉਹਨਾਂ ਨੇ ਸਮਾਨ ਦਿੱਤਾ ਤੇ ਇੰਨੇ ਜੀ ਇਹ ਜਿਹੜੇ ਨਾਲ ਦੇ ਸਾਥੀਆਂ ਨਾਲ ਦੀ ਕੁੱਟਵਾਰ ਕੀਤੀ ਜੋ ਵੀ ਸਮਾਨ ਸੀ ਉਹ ਵੀ ਲੈ ਗਏ ਤੇ ਫੋਨ ਵੀ ਲੈ ਗਏ ਪੈਸੇ ਵੀ ਲੈ ਗਏ ਇਦਾਂ ਦੀ ਕੰਪਲੇਨਟ ਅਸੀਂ ਇਹਨਾਂ ਨੂੰ ਪ੍ਰੀਲਿਮినਰੀ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਬਟ ਜਦੋਂ ਅਸੀਂ ਇਹਨਾਂ ਨੂੰ ਰਿਮਾਰਡ ਹਾਸਲ ਕਰਾਂਗੇ ਫਿਰ ਅਸੀਂ ਇਹਨਾਂ ਦੀ ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ 3 ਜਾਣੇ ਹੈਗੇ ਨੇ ਉਹ ਨਥਾਣਾ ਥਾਣੇ ਦੇ ਏਰੀਆ ਦੇ ਰਹਿਣ ਵਾਲੇ ਹਨ ਇੱਕ ਜਿਹੜਾ ਜ਼ਿਲ੍ ਫਰੀਦਕੋਟ ਨਾਲ ਸੰਬੰਧਿਤ ਹੈ ਤੇ ਇੱਕ ਜਿਹੜਾ ਹੈਗਾ ਜ਼ਿਲ੍ਹਾ ਮੁਕਸਰ ਨਾਲ ਸੰਬੰਧਿਤ ਹੈਗਾ ਤਾਂ ਅਸੀਂ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਤਾਂ ਜਿੱਨਾਂ ਜਿੱਥੋਂ ਇਹਨਾਂ ਦੇ ਐਡਰੈਸ ਸੀਗੇ ਸੰਬੰਧਿਤ ਥਾਣੇ ਤੋਂ ਅਸੀਂ ਇਹਨਾਂ ਦਾ ਰਿਕਾਰਡ ਪੜਤਾਲ ਜ਼ਰੂਰ ਕਰਾਵਾਂਗੇ ਜੀ ਜੇ ਰਿਕਾਰਡ ਪੜਤਾਲ ਕੋਈ ਸਾਹਮਣੇ ਇਦਾਂ ਦੀ ਚੀਜ਼ ਆਉਂਦੀ ਹੈ ਤਾਂ ਅਕੋਰਡਿੰਗਲੀ ਉਸ ਹਿਸਾਬ ਨਾਲ ਕਾਰਵਾਈਆਂ ਉਹ ਚੁੱਕੀ ਜਾਂਦੀ ਜਾਊਗੀ ਬਰਾਮਦ ਹੋਂ ਤੱਕ ਜਿਹੜੀ ਇਹਨਾਂ ਨੇ ਕਾਰ ਵਰਦਤ ਵਿੱਚ ਵਰਤੀ ਸੀ ਅਸੀਂ ਉਹ ਬਰਾਮਦ ਕਰ ਲਈ ਤੇ ਕੁਝ ਮੋਬਾਈਲ ਫੋਨ ਸੀ ਜਿਹੜੀ ਇਹਨਾਂ ਨੇ ਖੋਹ ਕੀਤੇ ਸੀ ਉਹ ਵੀ ਬਰਾਮਦ ਕਰ ਲਿਆ ਤੇ ਜਿੱਦਾਂ ਇਹਨਾਂ ਨੇ ਕੁਝ ਵਾਰਦਾਤਾ ਸਾਡੇ ਕੋਲ ਮੰਨੀਆਂ तकरीबन 5 ਤੋਂ 6 ਅਜਿਹੀਆਂ ਹੀ ਵਾਰਦਾਤਾ ਮੰਨੀਆਂ ਸੀ ਜਿਦੇ ਵਿੱਚ ਕੋਈ ਸਬਜ਼ੀਆਂ ਵਾਲਾ ਹੋ ਗਿਆ ਜਾਂ ਕੋਈ ਹੋਰ ਰੇੜੀ ਵਾਲਾ ਹੋ ਗਿਆ ਜਿਹਨੂੰ ਇਹ ਟਾਰਗੇਟ ਕਰਦੇ ਸੀ ਉਸ ਸੰਬੰਧੀ ਵੀ ਅਸੀਂ ਸੰਬੰਧਕ ਥਾਣਿਆਂ ਦੇ ਉਹਨਾਂ ਦੇ ਐਸਐਚਓ ਸਾਹਿਬ ਦੇ ਇਤਿਹਾਜ਼ ਚ ਲਿਆਵਾਂਗੇ ਤਾਂ ਜੋ ਉਹ ਵੀ ਆਪਣੀ ਅਗਲੀ ਕਾਰਵਾਈ ਕਰਕੇ ਰਿਕਵਰੀ ਕਰਵਾ ਲੈਣ ਦਾਦੀ ਹੈ ਕਿ ਇਨ੍ਹਾਂ ਲੁਟੇਰਿਆਂ ਦੇ ਵੱਲੋਂ ਮੂੰਗਫਲੀ ਖਰੀਦਣ ਦੇ ਬਹਾਨੇ ਉਸ ਦੇ ਨਾਲ ਲੁੱਟ ਕੀਤੀ ਤੇ ਮੌਕੇ ਦੇ ਉੱਤੇ ਫਰਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਦੀਆਂ ਟੀਮਾਂ ਇਨ੍ਹਾਂ ਰੋਪੀਆਂ ਦੀ ਭਾਲ ਕਰ ਰਹੀ ਸੀ ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਹਕੀਕਤੂ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ